ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਰਚਨਾ, ਹੋਰ ਵੀਡੀਓ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਲੱਕੀ ਹਿੰਮਤਪੁਰਾ ਜੀ ਨੇ ਸਾਨੂੰ ਕੁਝ ਸੁਚੇਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਵੇਂ ਕਿ ਅਸੀਂ ਪਹਿਲਾਂ ਹੀ ਬੜੇ ਸੁਚੇਤ ਹਾਂ, ਪਰ ਕੁਝ ਲਿਖਾਰੀਆਂ ਦੀਆਂ ਲਿਖਤਾਂ ਜਿਹੜੀਆਂ ਨੇ, ਕਲਮਾਂ ਜਿਹੜੀਆਂ ਨੇ, ਉਹ ਸਾਡੇ ਲਈ ਹਮੇਸ਼ਾ ਹੀ ਇਹ ਉਪਰਾਲਾ ਕਰਦੀਆਂ ਰਹਿੰਦੀਆਂ ਨੇ ਕਿ ਅਸੀਂ ਸਿੱਖਦੇ ਰਹੀਏ, ਉਹਨਾਂ ਚੀਜ਼ਾਂ ਨੂੰ ਹੰਢਾਉਂਦੇ ਰਹੀਏ। ਸੋ ਇਸ ਰਚਨਾ ਦੇ ਵਿੱਚ ਲੱਕੀ ਹਿੰਮਤਪੁਰਾ ਜੀ ਨੇ ਜੋ ਚੱਪੇ ਚੱਪੇ ਤੇ ਲੁਟੇਰੇ ਖੜ੍ਹੇ ਆ ਅੱਜ ਦੇ ਜ਼ਮਾਨੇ ਦੇ ਵਿੱਚ, ਉਹਨਾਂ ਤੋਂ ਬਚਣ ਦੀ ਗੱਲ ਕੀਤੀ ਹੈ, ਕਿਉਂਕਿ ਫਸੇ ਆਪਾਂ ਸਾਰੇ ਹਾਂ। ਕੋਈ ਕਿਸੇ ਤਰੀਕੇ ਨਾਲ ਫਸ ਜਾਂਦਾ ਹੈ, ਕੋਈ ਕਿਸੇ ਤਰੀਕੇ ਨਾਲ ਫਸ ਜਾਂਦਾ, ਕੋਈ ਰਿਸ਼ਤੇ ਵਿੱਚ ਫਸ ਜਾਂਦਾ ਹੈ, ਕੋਈ ਪੈਸੇ ਵਿੱਚ ਫਸ ਜਾਂਦਾ ਹੈ। ਆਓ ਆਪਾਂ ਦੇਖਦੇ ਹਾਂ ਕਿ ਲੱਕੀ ਹਿੰਮਤਪੁਰਾ ਜੀ ਇਸ ਰਚਨਾ ਦੇ ਵਿੱਚ ਕੀ ਲਿਖਦੇ ਨੇ। ਕਹਿੰਦੇ, ਭੈਣ ਭਰਾਵਾਂ ਦੇ ਰਿਸ਼ਤੇ ਟੁੱਟਦੇ ਜਾਂਦੇ, ਪਹਿਲਾਂ ਵਾਲਾ ਮੋਹ ਨਾ ਰਹਿ ਗਿਆ। ਭੈਣ ਭਰਾਵਾਂ ਦੇ ਰਿਸ਼ਤੇ ਟੁੱਟਦੇ ਜਾਂਦੇ, ਪਹਿਲਾਂ ਵਾਲਾ ਮੋਹ ਨਾ ਰਹਿ ਗਿਆ। ਬਦਲ ਗਿਆ ਜ਼ਮਾਨਾ ਦੋਸਤੋ, ਬੰਦਾ ਹੁਣ ਉਹ ਨਾ ਰਹਿ ਗਿਆ। ਭਾਵੇਂ ਉੱਪਰੋਂ ਦੇਖ ਕੇ ਖੁਸ਼ ਹੁੰਦੇ ਨੇ, ਪਰ ਅੰਦਰੋਂ ਰੱਖਦੇ ਖਾਰਾਂ। ਚੱਪੇ ਚੱਪੇ ਤੇ ਖੜ੍ਹੇ ਲੁਟੇਰੇ, ਕਦਮ ਸੋਚ ਕੇ ਪੱਟੀਂ ਯਾਰਾ। ਕਹਿੰਦੇ, ਜਿੰਨਾ ਚਿਰ ਤੇਰੀ ਜੇਬ 'ਚ ਪੈਸਾ, ਸਭ ਓਨਾ ਚਿਰ ਹੱਥ ਮਿਲਾਉਂਦੇ। ਜਿੰਨਾ ਚਿਰ ਤੇਰੀ ਜੇਬ 'ਚ ਪੈਸਾ, ਸਭ ਓਨਾ ਚਿਰ ਹੱਥ ਮਿਲਾਉਂਦੇ। ਜਦੋਂ ਕੱਖ ਤੇਰੇ ਰਿਹਾ ਨਾ ਪੱਲੇ, ਸਭ ਦੇਖ ਕੇ ਮੁੱਖ ਭੁਮਾਉਂਦੇ। ਫਿਰ ਧੀਆਂ ਪੁੱਤ ਵੀ ਪਾਸਾ ਵੱਟਦੇ, ਜਿਨ੍ਹਾਂ ਲਈ ਝੱਲੇ ਦੁੱਖ ਹਜ਼ਾਰਾਂ। ਚੱਪੇ ਚੱਪੇ ਤੇ ਖੜ੍ਹੇ ਲੁਟੇਰੇ, ਕਦਮ ਸੋਚ ਕੇ ਪੱਟੀਂ ਯਾਰਾ। ਕਹਿੰਦੇ, ਗਿਰਗਟ ਤੋਂ ਵੀ ਪਹਿਲਾਂ ਦੁਨੀਆ ਰੰਗ ਬਦਲ ਹੈ ਜਾਂਦੀ। ਗਿਰਗਟ ਤੋਂ ਵੀ ਪਹਿਲਾਂ ਦੁਨੀਆ ਰੰਗ ਬਦਲ ਹੈ ਜਾਂਦੀ। ਉਸ ਖੇਤ ਵਿੱਚ ਫਸਲ ਨਾ ਹੁੰਦੀ, ਜਿੱਥੇ ਵਾੜ ਖੇਤ ਨੂੰ ਖਾਂਦੀ। ਕਹਿੰਦੇ, ਕੁਝ ਨਹੀਂ ਬਣਨਾ ਜਦੋਂ ਖੇਤ ਚੁਗ ਲਿਆ ਜਾਨਵਰਾਂ ਦੀਆਂ ਡਾਰਾਂ। ਚੱਪੇ ਚੱਪੇ ਤੇ ਖੜ੍ਹੇ ਲੁਟੇਰੇ, ਕਦਮ ਸੋਚ ਕੇ ਪੱਟੀਂ ਯਾਰਾ। ਲੱਕੀ ਹਿੰਮਤਪੁਰੀ ਲਿਖਦਾ ਲਿਖਦਾ ਸੋਚਾਂ ਦੇ ਵਿੱਚ ਡੁੱਬਿਆ। ਲੱਕੀ ਹਿੰਮਤਪੁਰੀ ਲਿਖਦਾ ਲਿਖਦਾ ਸੋਚਾਂ ਦੇ ਵਿੱਚ ਡੁੱਬਿਆ। ਜਦੋਂ ਅੱਖੀਂ ਹੁੰਦਾ ਦੇਖਿਆ ਸਭ ਕੁਝ, ਤਾਂ ਤੀਰ ਕਲੇਜੇ ਖੁੱਭਿਆ। ਖੂਨ ਦਾ ਵੀ ਹੁਣ ਰੰਗ ਬਦਲ ਗਿਆ ਤੇ ਬਦਲ ਗਿਆ ਭਾਈਚਾਰਾ। ਚੱਪੇ ਚੱਪੇ ਤੇ ਖੜ੍ਹੇ ਲੁਟੇਰੇ, ਕਦਮ ਸੋਚ ਕੇ ਪੱਟੀਂ ਯਾਰਾ, ਕਦਮ ਸੋਚ ਕੇ ਪੱਟੀਂ ਯਾਰਾ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਲੱਕੀ ਹਿੰਮਤਪੁਰਾ ਜੀ ਨੇ ਆਪਣੀ ਡਿਊਟੀ ਨਿਭਾਈ ਹੈ ਸਾਨੂੰ ਸੁਚੇਤ ਕਰਨ ਦੀ। ਸੋ ਕਈ ਦੋਸਤਾਂ ਦੇ ਕਮੈਂਟ ਆਉਂਦੇ ਆ ਕਿ ਇੱਦਾਂ ਕਹਿਣ ਨਾਲ ਕੁਝ ਨਹੀਂ ਬਣਨਾ, ਪਰ ਹਮੇਸ਼ਾ ਯਾਦ ਰੱਖੀਏ ਕਿ ਉਪਰਾਲਾ ਕਰਨਾ ਸਾਡਾ ਫਰਜ਼ ਹੈ ਤੇ ਉਹ ਫਰਜ਼ ਸਾਨੂੰ ਸਾਰਥਕ ਤੌਰ ਤੇ ਨਿਭਾਉਂਦੇ ਰਹਿਣਾ ਚਾਹੀਦਾ ਹੈ ਤੇ ਹਮੇਸ਼ਾ ਹੀ ਸਾਨੂੰ ਪੋਜ਼ਿਟਿਵ ਸੋਚਣਾ ਚਾਹੀਦਾ ਹੈ, ਕਿਉਂਕਿ ਇੱਕ ਕਿਤਾਬ ਤਾਂ ਬਹੁਤ ਦੂਰ ਦੀ ਗੱਲ ਹੈ, ਕਈ ਵਾਰ ਇੱਕ ਸਤਰ ਵੀ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਸੋ ਇਸ ਕਰਕੇ ਆਓ ਚੰਗੀਆਂ ਰਚਨਾਵਾਂ ਦਾ ਹਮੇਸ਼ਾ ਅਸੀਂ ਸਤਿਕਾਰ ਕਰੀਏ, ਚੰਗੀਆਂ ਗੱਲਾਂ ਦਾ ਹਮੇਸ਼ਾ ਸਤਿਕਾਰ ਕਰੀਏ। ਜਲਦੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।